ਰਣਜੀਤ ਸਾਗਰ ਤਾਂ ਇਹਨਾਂ ਕੋਲੇ ਆ।
ਹਾਂ, ਉਹਦਾ ਫਿਰ ਲੈਵਲ ਲੋ ਕਿਉਂ ਨਹੀਂ ਕੀਤਾ ਗਿਆ? Ranjit Sagar dam ਤੇ ਜਿਹੜਾ ਇਹਨਾਂ ਉਹਦੇ ਕੋਲੇ ਆ, ਹਾਂ, ਉਹ ਤੇ 1 ਅਗਸਤ ਨੂੰ 34,103 ਇਨਫਲੋ ਸੀ ਜੀ, ਆਊਟਫਲੋ ਸਿਰਫ 9099, ਯਾਨੀ ਕਿ ਚਲੋ 10,000 ਮੰਨ ਲਓ।
ਜਿਹੜਾ ਇਹਨਾਂ ਦੇ ਕੋਲੇ ਆ।
510 ਮੀਟਰ ਉਹਦਾ ਤੇ ਪਾਣੀ ਤੇ ਸੀ ਜੀ ਲੈਵਲ ਸੀ, ਤੇ 524 ਉਹਦਾ ਡੇਂਜਰ ਲੈਵਲ ਆ ਜੀ। ਫਿਰ ਤੁਸੀਂ ਆ ਜਾਓ ਜੀ 23 ਅਗਸਤ ਨੂੰ। 23 ਅਗਸਤ ਨੂੰ 16,288 ਇਨਫਲੋ ਸੀ, ਸਿਰਫ 8707 ਆਊਟਫਲੋ ਸੀ, ਤਾਂ ਉਦੋਂ 523.97, ਯਾਨੀ ਕਿ ਆਪਣੇ ਡੇਂਜਰ ਲੈਵਲ ਦੇ ਉੱਪਰ ਪਹੁੰਚ ਚੁੱਕਿਆ ਸੀ। ਤੁਸੀਂ ਡਾਟਾ ਪੇਸ਼ ਕਰ ਰਹੇ ਹੋ ਫਿਰ 20 ਅਗਸਤ ਤੋਂ ਬਾਅਦ ਦਾ।
ਚਲੋ।
ਜਨਾਬ, ਤੁਹਾਡੀ 20 ਅਗਸਤ ਤੋਂ ਪਹਿਲਾਂ ਦੱਸੋ ਕੀ ਤਿਆਰੀ ਸੀ? ਤੁਸੀਂ ਚੁੱਪ ਨੇ, ਤੇ ਤੁਹਾਡਾ ਸਮਾਂ ਸੀ ਪ੍ਰਬੰਧ ਕਰਨ ਦਾ, ਚੀਜ਼ਾਂ ਸੰਭਾਲਣ ਦਾ।
ਬਾਕੀ ਚਲੋ ਉਹ ਛੱਡ ਦਿਓ ਯਾਰ, ਸਾਰਾ ਕੁਝ ਛੱਡ ਦਿਓ, ਚਲੋ ਇਹਨਾਂ ਦੀ ਨਹੀਂ ਮੰਨਦੇ। ਰਣਜੀਤ ਸਾਗਰ ਤਾਂ ਇਹਨਾਂ ਕੋਲੇ ਆ।
ਹਾਂ, ਉਹਦਾ ਫਿਰ ਲੈਵਲ ਲੋ ਕਿਉਂ ਨਹੀਂ ਕੀਤਾ ਗਿਆ? ਤੁਸੀਂ ਜੁਲਾਈ 'ਚ ਹੀ ਉੱਥੇ ਪਾਣੀ ਘਟਾਉਣਾ ਸ਼ੁਰੂ ਕਿਉਂ ਨਹੀਂ ਕੀਤਾ?